ਨਾਨਕੀ ਦਾ ਪਰਮਾਨੰਦ ਸਹੁਰਾ, ਇਹ ਵਿਚੋਲੇ ਬਣੇ। ਇਹ ਮਰਦਾਨਾ ਵੀ ਨਾਲ ਗਿਆ। ਮਰਦਾਨੇ ਨੇ guru nanak dev ji ਮਹਾਰਾਜ ਕੋਲੋਂ ਵਧਾਈ ਮੰਗੀ। ਉਹਨੇ ਇਹ ਨਹੀਂ ਕਿਹਾ ਵਧਾਈ ਦਿਓ, ਉਹਨੇ ਕਿਹਾ ਵਧਾਈ ਖਾਣੀ ਹੈ। ਇਹ guru nanak dev ji ਨੇ, ਅਸੀਂ ਕਹਿੰਦੇ ਹਾਂ ਨਾ ਪਾਰਟੀ ਦਿਓ, ਮਰਦਾਨਾ ਬੜਾ ਸਿੱਧਾ, ਬੜਾ ਭੋਲਾ ਭਾਲਾ ਸੀ। ਜਦੋਂ ਮਰਦਾਨੇ ਨੇ ਕਿਹਾ guru nanak dev ji ਨੂੰ ਵਧਾਈ ਖਾਣੀ ਹੈ, guru nanak dev ji ਕਿਹਾ ਅੱਛਾ ਦੱਸੋ ਕੀ ਚਾਹੀਦਾ ਹੈ। guru nanak dev ji ਕਹਿੰਦੇ ਮੈਂ ਤੈਨੂੰ ਤਿਰਕਾਲ ਦਾ ਰਾਜ ਦੇ ਦੇਵਾਂ, ਤਿੰਨ ਕਾਲ ਦਾ ਰਾਜ ਦੇ ਦੇਵਾਂ, ਦੱਸ ਕੀ ਦਿਆਂ। ਉਹਨਾਂ ਨੇ ਫਿਰ guru nanak dev ji ਨੇ ਕਿਹਾ ਝੋਲੀ ਕਰ। guru nanak dev ji ਮਹਾਰਾਜ ਨੇ ਮਰਦਾਨੇ ਦੀ ਝੋਲੀ ਵਿੱਚ kirtan ਦੀ ਦਾਤ ਪਾਈ। kirtan, ਕਲਯੁਗ ਮੇ kirtan ਪ੍ਰਧਾਨਾ, kirtan ਦੀ ਇੰਨੀ ਮਹਿਮਾ ਹੈ। guru nanak dev ji ਨੇ kirtan ਪਾਇਆ, kirtan ਦਾ ਸਾਜ਼ ਉਹਦੀ ਝੋਲੀ ਵਿੱਚ, ਆਪਣਾ ਚੋਲਾ ਲਾਹ ਕੇ ਉਹਦੇ ਗਲ ਵਿੱਚ ਪਾ ਦਿੱਤਾ। ਫਿਰ ਮਰਦਾਨੇ ਨੂੰ ਕਿਹਾ ਤੂੰ ਡੂਮ ਮਰਾਸੀ ਹੈ, ਕਿਸੇ ਕੋਲੋਂ ਮੰਗ ਕੇ ਨਹੀਂ ਖਾਣਾ, ਮੰਗ ਕੇ ਨਹੀਂ ਖਾਣਾ, ਮੈਂ ਤੇਰੇ ਨਾਲ ਨਾਰਾਜ਼ ਹਾਂ, ਮੇਰੀ ਤੇਰੀ ਨਹੀਂ ਬਣਦੀ, ਜਾ। ਤੇ ਮਰਦਾਨਾ ਬੜਾ ਛਿੱਟਾ ਪੈ ਗਿਆ। ਮਰਦਾਨਾ ਕਹਿੰਦਾ ਐਸੀ ਗੱਲ ਮੈਂ ਕੀ ਕੀਤੀ ਜੇ ਤੁਸੀਂ ਮੇਰੇ ਨਾਲ ਨਾਰਾਜ਼ ਹੋ ਗਏ ਹੋ? ਮੈਂ ਤੁਹਾਡੇ ਬਗੈਰ ਇੱਕ ਮਿੰਟ ਨਹੀਂ ਰਹਿ ਸਕਦਾ, ਮੈਨੂੰ ਮਰਨਾ ਮਨਜ਼ੂਰ ਹੈ, ਮੈਂ ਤੁਹਾਡੇ ਬਗੈਰ ਖਤਮ ਹੋ ਜਾਵਾਂਗਾ, ਮਰ ਜਾਵਾਂਗਾ, ਮੈਂ ਤੁਹਾਡੇ ਤੋਂ ਵਿਛੜਨਾ ਨਹੀਂ ਚਾਹੁੰਦਾ। guru nanak dev ji ਨੇ ਕਿਹਾ ਡੂਮ ਮਰਾਸੀ, ਮੈਂ ਤੇਰਾ ਹੱਥ ਫੜਿਆ ਹੈ, ਤੈਨੂੰ ਭਰਾ ਦਾ ਖਿਤਾਬ ਦਿੱਤਾ, ਆਪਣਾ ਭਾਈ ਬਣਾਇਆ ਹੈ। ਡੂਮ ਮਰਾਸੀ, ਤੂੰ ਬੇਦੀਆਂ ਦਾ, ਬੇਦੀ ਕੁੱਲ ਦਾ, guru nanak dev ji ਦਾ ਭਾਈ ਬਣਿਆ ਹੈ। ਇਹ ਭਾਈ ਨੂੰ ਕਾਹਦੀ ਮੰਗਤਾ ਬਣਨੇ ਦੀ ਲੋੜ ਹੈ, ਹੱਥ ਅੱਡਣੇ ਦੀ ਲੋੜ ਹੈ? ਤੂੰ ਕਿਉਂ ਪੈਸੇ ਲਏ ਹਨ? ਮਹਿਤਾ ਕਲਿਆਣ ਜੀ ਨੇ ਮਰਦਾਨੇ ਨੂੰ ਪੈਸੇ ਦਿੱਤੇ ਸਨ ਤੇ ਕਹਿੰਦੇ ਮੋੜ ਆ, ਮੈਂ ਤੇ ਤੈਨੂੰ ਝੋਲੀਆਂ ਭਰਵਾਉਣ ਵਾਲਾ ਬਣਾਇਆ ਹੈ, ਤੂੰ ਮੰਗਤਾ ਹੈ, ਤੂੰ ਕਿਸੇ ਅੱਗੇ ਹੱਥ ਨਹੀਂ ਅੱਡਣੇ। ਕਹਿੰਦੇ ਫਿਰ ਮਰਦਾਨਾ ਕਹਿਣ ਲੱਗਾ ਜੀ ਅੱਛਾ ਜੀ, ਮੋੜ ਆਨਾ ਵਾਂ, ਤੁਹਾਡਾ ਹੀ ਆਸਰਾ। ਉਹ ਕਹਿੰਦੇ ਉਸ ਆਸਰਾ ਉਸ ਕਰਤਾਰ ਦਾ ਦੇ, ਉਹ ਕਰਤਾਰ ਦਾ ਆਸਰਾ ਹੈ, ਮੇਰਾ ਆਸਰਾ ਨਹੀਂ, ਉਸ ਕਰਤਾਰ ਦਾ ਆਸਰਾ ਹੈ। ਕਹਿੰਦੇ ਤੈਨੂੰ ਝੋਲੀਆਂ ਭਰਵਾਉਣ ਵਾਲਾ ਬਣਾਇਆ ਹੈ, ਮੰਗਤਾ ਨਹੀਂ ਬਣਾਇਆ, ਹੁਣ ਮੇਰੇ ਭਾਈ ਆਪਣੇ ਭਾਈ ਦਾ ਖਿਤਾਬ ਦਿੱਤਾ ਹੈ। ਫਿਰ ਮਰਦਾਨੇ ਨੇ ਕੀ ਕੀਤਾ, ਜਿੰਨਾ ਪੈਸਾ ਕਾਲੂ ਕਲਿਆਣ ਦਾਸ ਜੀ ਨੇ ਦਿੱਤਾ ਸੀ ਸਾਰਾ ਵਾਪਸ ਕਰ ਦਿੱਤਾ ਕਿ ਮੈਂ ਗੁਰੂ ਨਾਨਕ ਦੇਵ ਤੋਂ ਵਿਛੜਨਾ ਨਹੀਂ ਚਾਹੁੰਦਾ, ਉਹਨੇ ਮੈਨੂੰ ਆਪਣਾ ਭਾਈ ਬਣਾਇਆ ਹੈ, ਮੈਂ ਦੂਰ ਨਹੀਂ ਹੋਣਾ ਚਾਹੁੰਦਾ। ਇਸ ਤਰ੍ਹਾਂ ਸਗਾਈ ਦੀਆਂ ਸਾਰੀਆਂ ਰਸਮਾਂ ਜਿਹੜੀਆਂ ਨੇ ਜਿਵੇਂ ਜਿਵੇਂ ਹੁੰਦੀਆਂ ਹਨ, ਗੀਤ ਬਿਠਾਏ ਗਏ, ਗਰੀਬਾਂ ਨੂੰ ਭੋਜਨ ਦਾਨ ਕੀਤੇ ਗਏ। ਘਰ ਵਿੱਚ ਗਹਿਮਾ ਗਹਿਮੀ ਹੋਈ, ਮਠਿਆਈਆਂ ਵੰਡੀਆਂ ਗਈਆਂ, ਬਹੁਤ ਕੁਛ ਗਹਿਮਾ ਗਹਿਮੀ ਹੋਈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹਨਾਂ ਦੀ ਸਗਾਈ ਹੋਈ। ਇਹ ਸਗਾਈ ਦੀ ਇਤਨਾ ਪ੍ਰਵਾਨ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।